ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ, ਮੂਹਰੇ ਦਾ ਜਹਾਜੀ ਟਾਇਰ ਵਾਂਗੂ ਪਾਤੇ ਹਨਾ।
ਐਮ ਆਰ ਐਫ ਦੇ ਚੌਕੜ। ਹੂੰ ਹੂੰ ਓਰੀਜਨਲ ਓਰੀਜਨਲ।
ਆਹ ਕੰਡੀਸ਼ਨ ਪੱਖੋਂ ਸਾਰਾ ਸਾਰਾ ਓਰੀਜਨਲ ਹੈ।
ਹੂੰ ਪੰਜਾਬ ਨੂੰ ਸੰਗਰੂਰ ਦਾ ਨੰਬਰ ਆ ਜੀ।
ਤੇ ਪੰਜਾਬ ਦਾ ਨੰਬਰ ਆ ਬਾਈ, ਸੰਗਰੂਰ ਦਾ ਨੰਬਰ ਆ। ਮਾਨਤਾਨ ਹੋ ਜੂ ਬਾਈ। ਆ ਭੱਠੀ ਚੈੱਕ ਕਰਾਈ, ਠੀਕ ਹੈ। ਚਲੋ, ਕਿਰਲੋਸਕਰ ਇੰਜਨ ਵਾਲਾ ਬਾਈ, ਕਿਰਲੋਸਕਰ ਇੰਜਨ ਵਾਲਾ ਹੈਗਾ।
ਕਿਰਲੋਸਕਰ ਜੀ।
ਮੂਹਰੇ ਟਾਇਰ ਵੱਡੇ ਪਾਏ ਹੋਏ ਨੇ, ਸੱਤ ਪੰਜਾਹ ਵਾਲੇ ਵੱਡੇ ਟਾਇਰ ਪਾਏ ਹੋਏ ਨੇ।
ਮੂਹਰਲੇ ਸੱਤ ਪੰਜਾਹ ਵਾਲੇ ਪਏ ਹੋਏ ਨੇ,
ਪਿਛਲੇ ਕੰਡੀਸ਼ਨ ਵੀ ਹੈਗੀ ਆ ਟਾਇਰਾਂ ਦੀ ਸੱਤਰ ਪਝੱਤਰ ਰੁਪਏ ਹੈਨਾ।
ਸੱਤਰ ਪਝੱਤਰ ਰੁਪਏ ਹੈਗੇ ਆ।
ਤੇ ਗੇਅਰ ਵਾਲਾ ਬਾਈ, ਚਾਰ ਸਪੀਡ ਹੈਨਾ।
ਝੋਟੇ ਗੇਅਰ ਵਾਲਾ। ਹਾਂਜੀ,
ਤੇ ਟਾਇਰਾਂ ਦੀ ਕੰਡੀਸ਼ਨ ਮੂਹਰੇ ਤਾਂ ਜਮਾ ਨਵੇਂ ਟਾਇਰ ਨੇ,
ਨਵੇਂ ਪਏ ਨੇ। ਹਾਂ, ਪਿਛਲੇ ਨਾਲ ਦੇ ਸੱਤਰ ਰੁਪਏ।
ਪਿਛਲੇ ਟਾਇਰ ਨਾਲ ਸਪੀਕਰ ਹੀ ਆ ਮਤਲਬ।
ਆ ਬਾ ਇਕੱਲੇ ਸਪੀਕਰ ਨੇ, ਕੱਲ੍ਹ ਨੂੰ ਫੇਰ ਅਗਲਾ ਕਹਿੰਦਾ ਸਿਸਟਮ ਤਾਂ ਸਹੀ ਨਹੀਂ।
ਹਾਂ, ਆ ਮੈਟਿੰਗ ਵਗੈਰਾ ਚੰਗੀ ਹੋਈ ਆ ਪੈਰਦਾਨਾਂ ਤੇ।
ਹੂੰ
ਤੇ ਆ ਇਹਦੀ ਕੰਡੀਸ਼ਨ ਸਾਰੀ ਓਰੀਜਨਲ।
ਹਾਂ, ਓਰੀਜਨਲ ਆ।
ਲੋ ਵੀ ਸੱਜਣੋ, ਅੱਜ ਆ ਕੇ ਬਰਨਾਲਾ ਟਰੈਕਟਰ ਮੰਡੀ, ਦਿਨ ਸੋਮਵਾਰ ਆ, ਬਰਨਾਲੇ ਦੀ ਮੰਡੀ ਹੁੰਦੀ ਆ ਸੋਮਵਾਰ ਨੂੰ। ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਆਪਾਂ ਬਰਨਾਲੇ ਦੀ ਵੱਡੀ ਮੰਡੀ 'ਚ ਖੜੇ ਆ, ਬਾਈ ਗੁਰਲਾਲ ਕੋਲੇ ਖੜੇ ਆ। ਤੇ ਆਹ ਵੀਡੀਓ 'ਚ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ, ਮੈਸੀ ਅੱਠ ਸੌ ਪਚਵੰਜਾ ਤੇ ਸੱਠ ਪਚਵੰਜਾ। ਤੇ ਪਹਿਲਾਂ ਗੱਲ ਕਰਦੇ ਆ ਬਾਈ ਆਪਾਂ ਮੈਸੀ ਦੀ।
ਹਾਂਜੀ, ਬਾਰਾਂ ਮਾਡਲ ਆ।
ਕਿੰਨਾ ਮਾਡਲ ਆ ਬਾਈ ਇਹ? ਦੋ ਹਜ਼ਾਰ ਬਾਰਾਂ ਮਾਡਲ ਆ। ਕਿਹੜੀ ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ, ਮੂਹਰੇ ਦਾ ਜਹਾਜੀ ਟਾਇਰ ਵਾਂਗੂ ਪਾਤੇ ਹਨਾ।
ਹਾਂ, ਚੌਕੜਾ ਨਵਾਂ ਜੀ ਜਮਾਂ, ਐਮ ਆਰ ਐਫ ਦੇ ਚੌਕੜ। ਹੂੰ ਹੂੰ ਓਰੀਜਨਲ ਓਰੀਜਨਲ।
ਆਹ ਕੰਡੀਸ਼ਨ ਪੱਖੋਂ ਸਾਰਾ ਸਾਰਾ ਓਰੀਜਨਲ ਹੈ।
ਹੂੰ ਪੰਜਾਬ ਨੂੰ ਸੰਗਰੂਰ ਦਾ ਨੰਬਰ ਆ ਜੀ।
ਤੇ ਪੰਜਾਬ ਦਾ ਨੰਬਰ ਆ ਬਾਈ, ਸੰਗਰੂਰ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਠੀਕ ਆ।
ਲੱਗਿਆ ਹੋਇਆ ਨੇ। ਹਾਂ,
ਟਾਇਰਾਂ ਦੀ ਟਾਇਰ ਚੌਕੜ ਦਾ ਵੇਟ ਵਗੈਰਾ ਚੰਗੇ ਲੱਗੇ ਹੋਏ ਨੇ। ਆ ਰਿੰਬਾ ਰੁੰਬਾ ਦਾ ਸਾਰਾ ਓਰੀਜਨਲ ਹੈ।
ਚਲਾਈ ਚਲੂਈ ਬਾਹਲੀ ਚੰਗੀ ਆ ਧਰਮੇ। ਓਰੀਜਨਲ ਓਰੀਜਨਲ ਬਈ।
ਤੇ ਬਈ ਆ ਪਿੱਛੋਂ ਵੀ ਚੈੱਕ ਕਰਵਾ, ਕਿਸੇ ਪਾਸੇ ਭੋਰਾ ਦਾਗ ਹੀ ਨਹੀਂ ਹੈਗਾ।
ਮਗਰਾਟ ਮਰੂਟ ਤੇ ਵੀ ਕਿਤੇ ਨਹੀਂ ਦਾਗ ਰੇਟ ਦੇ ਨਾਲ ਦਾ ਸਾਰੇ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਤਿੰਨ ਪੈਂਤੀ ਦਾ ਜੀ,
ਤਿੰਨ ਲੱਖ ਪੈਂਤੀ ਹਜ਼ਾਰ ਦਾ ਆਪਾਂ ਦੇਣਾ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜੂ ਬਾਈ।
ਆਪਾਂ ਮਾਨਤਾਨ ਕਰ ਦਾਂਗੇ।
ਆ ਭੱਠੀ ਚੈੱਕ ਕਰਾਈ, ਠੀਕ ਹੈ। ਚਲੋ ਵੀ ਸੱਜਣੋ, ਤਿੰਨ ਪੈਂਤੀ ਚ ਦੋ ਸੌ ਇਕਤਾਲੀ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜੂਗਾ। ਤੇ ਜਿਹੜਾ ਇੱਧਰ ਅੱਠ ਸੌ ਪਚਵੰਜਾ ਖੜਾ, ਇਹ ਕਿੰਨਾ ਮਾਡਲ ਆ?
ਇਹ ਸੱਤ ਮਾਡਲ ਹੈ।
ਦੋ ਹਜ਼ਾਰ ਸੱਤ ਮਾਡਲ ਆ।
ਹੂੰ
ਤੇ ਇਹ ਕਿਰਲੋਸਕਰ ਇੰਜਨ ਵਾਲਾ ਬਾਈ, ਕਿਰਲੋਸਕਰ ਇੰਜਨ ਵਾਲਾ ਹੈਗਾ।
ਕਿਰਲੋਸਕਰ ਜੀ।
ਮੂਹਰੇ ਟਾਇਰ ਵੱਡੇ ਪਾਏ ਹੋਏ ਨੇ, ਸੱਤ ਪੰਜਾਹ ਵਾਲੇ ਵੱਡੇ ਟਾਇਰ ਪਾਏ ਹੋਏ ਨੇ।
ਮੂਹਰਲੇ ਸੱਤ ਪੰਜਾਹ ਵਾਲੇ ਪਏ ਹੋਏ ਨੇ,
ਪਿਛਲੇ ਕੰਡੀਸ਼ਨ ਵੀ ਹੈਗੀ ਆ ਟਾਇਰਾਂ ਦੀ ਸੱਤਰ ਪਝੱਤਰ ਰੁਪਏ ਹੈਨਾ।
ਸੱਤਰ ਪਝੱਤਰ ਰੁਪਏ ਹੈਗੇ ਆ।
ਤੇ ਇਹ ਬਾਕੀ ਸਾਰਾ ਓਰੀਜਨਲ ਆ।
ਮਾੜਾ ਮੋਟਾ ਜਿਹਾ ਹੋਇਆ, ਇੱਕ ਤਾਂ ਪਿੱਛੇ ਟੂਪਾਂ ਜਿਹਾ ਦਾ ਵੱਜਿਆ ਹੋਇਆ, ਇੱਕ ਆ ਮਗਰਾਟ ਦੇ ਇੱਕ ਸਾਈਡ ਮਗਰਾਟ ਹੋਇਆ ਹੋਇਆ, ਬਾਕੀ ਓਰੀਜਨਲ।
ਅੱਛਾ, ਪਿੱਛੇ ਮਾੜਾ ਜਿਹਾ ਟੂਬਾਂ ਤੇ ਵੱਜ, ਇੱਕ ਸਾਈਡ ਮਗਰਾਟ ਹੋਇਆ ਹੋਇਆ, ਮਤਲਬ ਜਿਹੜੀ ਵੀ ਚੀਜ਼ ਹੋਊ ਆਪਾਂ ਦੱਸ ਕੇ ਦਵਾਂਗੇ, ਬਾਕੀ ਸਾਰਾ ਓਰੀਜਨਲ ਆ।
ਹਾਂ, ਬਾਕੀ ਓਰੀਜਨਲ ਆ ਸਾਰਾ।
ਤੇ ਇਹ ਆਪਾਂ ਕਿੰਨੇ ਚ ਦੇਣਾ ਹੈਗਾ?
ਇਹ ਦੋ ਅੱਸੀ ਦਾ।
ਦੋ ਲੱਖ ਅੱਸੀ ਹਜ਼ਾਰ ਦਾ।
ਹੂੰ ਓਰੀਜਨਲ, ਟੈਂਕੀ ਟੂੰਕੀ ਸਾਰੇ ਓਰੀਜਨਲ ਆ।
ਬਾਕੀ ਆ ਸੌ ਦੀ ਸਾਰਾ ਓਰੀਜਨਲ, ਟੈਂਕੀ ਵਗੈਰਾ ਸਾਰਾ ਕੁਝ ਓਰੀਜਨਲ ਆ। ਤੇ ਜਿਹੜਾ ਇੱਧਰ ਸੱਠ ਪਚਵੰਜਾ ਖੜਾ, ਸਤਾਰਾਂ ਮਾਡਲ ਆ, ਇਹ ਝੋਟੇ ਗੇਅਰ ਵਾਲਾ ਬਾਈ, ਚਾਰ ਸਪੀਡ ਹੈ ਨਾ।
ਹਾਂ, ਇਹ ਸਤਾਰਾਂ ਮਾਡਲ ਆ, ਝੋਟੇ ਗੇਅਰ ਵਾਲਾ। ਹਾਂਜੀ,
ਤੇ ਟਾਇਰਾਂ ਦੀ ਕੰਡੀਸ਼ਨ ਮੂਹਰੇ ਤਾਂ ਜਮਾ ਨਵੇਂ ਟਾਇਰ ਨੇ,
ਨਵੇਂ ਪਏ ਨੇ। ਹਾਂ, ਪਿਛਲੇ ਨਾਲ ਦੇ ਸੱਤਰ ਰੁਪਏ।
ਪਿਛਲੇ ਟਾਇਰ ਨਾਲ ਦੇ ਨੇ, ਸੱਤਰ ਪਰਸੈਂਟ ਨੇ, ਸਿਸਟਮ ਲੱਗਿਆ ਹੋਇਆ।
ਹੂੰ ਇਕੱਲੇ ਸਪੀਕਰ ਹੀ ਨੇ, ਸਿਸਟਮ ਨਹੀਂ ਹੈਗਾ।
ਤੇ ਮੈਟਿੰਗ ਵਗੈਰਾ ਸਾਫ ਸਪੀਕਰ ਹੀ ਆ ਮਤਲਬ।
ਆ ਬਾ ਇਕੱਲੇ ਸਪੀਕਰ ਨੇ, ਕੱਲ੍ਹ ਨੂੰ ਫੇਰ ਅਗਲਾ ਕਹਿੰਦਾ ਸਿਸਟਮ ਤਾਂ ਸਹੀ ਨਹੀਂ।
ਹਾਂ, ਆ ਮੈਟਿੰਗ ਵਗੈਰਾ ਚੰਗੀ ਹੋਈ ਆ ਪੈਰਦਾਨਾਂ ਤੇ।
ਹੂੰ
ਤੇ ਆ ਇਹਦੀ ਕੰਡੀਸ਼ਨ ਸਾਰੀ ਓਰੀਜਨਲ
ਹਾਂ, ਓਰੀਜਨਲ ਆ।
ਓਰੀਜਨਲ ਆ। ਪੰਜਾਬ ਦਾ ਨੰਬਰ ਹੈ, ਇਹਦੇ ਵੀ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂ ਹਾਂ, ਰਾਜਪੁਰਾ ਨੰਬਰ ਹੈ।
ਤੇ ਇਹ ਕਿੰਨੇ ਚ ਦੇਣਾ ਆਪਾਂ?
ਇਹ ਪੰਜ ਚਾਲੀ ਕਹਿੰਦੇ, ਬਾਕੀ ਕਰ ਦਾਂਗੇ ਮਾਨਤਾਨ
ਪੰਜ ਲੱਖ ਚਾਲੀ ਹਜ਼ਾਰ ਦਾ ਮੌਕੇ ਤੇ ਮਾਨਤਾਨ ਹੋ ਜੂ ਬਈ। ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
ਹੋ ਜੂਗਾ ਜੀ। ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ
ਹਾਂਜੀ, ਬਾਕੀ ਬਾਈ ਦਾ ਨੰਬਰ ਉੱਪਰ ਟਰੈਕਟਰ 'ਚ ਚੱਲੀ ਜਾਂਦਾ। ਅੱਜ ਤਾਂ ਸੋਮਵਾਰ ਆ, ਬਰਨਾਲੇ ਟਰੈਕਟਰ ਮੰਡੀ 'ਚ ਆਇਆ ਹੋਇਆ ਬਾਈ। ਉੱਦਾਂ ਬਾਈ ਦਾ ਪਿੰਡ ਹੈਗਾ ਫਰਵਾਹੀ, ਬਰਨਾਲੇ ਤੋਂ ਪੰਜ ਛੇ ਕਿਲੋਮੀਟਰ ਦੂਰੀ ਤੇ ਆ।
ਨਾਲ ਹੀ ਆ, ਹਾਂਜੀ।
ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਆ ਤਿੰਨੇ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਹੈਗਾ।